ਸਤਿ ਸ਼੍ਰੀ ਅਕਾਲ ਜੀ, channel punjabi ਦੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਸ਼ੈਰੀ ਸਵਾਗਤ ਕਰਦੀ ਹਾਂ। ਬੁਲੇਟਿਨ ਦੀ ਸ਼ੁਰੂਆਤ ਕਰ ਲੈਂਦੇ ਹਾਂ ਹੈਡਲਾਈਨਸ ਦੇ ਨਾਲ। ਟਰੰਪ ਦੇ Tariff ਖਤਰਿਆਂ ਦੇ ਵਿਚਾਲੇ ਕੈਨੇਡੀਅਨ ਦੇ ਵਿੱਚ ਵਧਿਆ ਪ੍ਰਾਈਡ। ਲੈਜਰ ਪੋਲ ਸਰਵੇਖਣ ਦੇ ਵਿੱਚ ਬਹੁਤੇ ਕੈਨੇਡੀਅਨ ਮਜ਼ਬੂਤੀ ਨਾਲ ਹੋਏ ਇਕਜੁੱਟ। ਬੈਂਕ ਆਫ Canada ਨੇ ਵਿਆਜ ਦਰ ਘਟਾ ਕੇ 2.75% ਕੀਤੀ। ਜੂਨ 2024 ਤੋਂ ਬਾਅਦ ਇਹ ਲਗਾਤਾਰ ਸੱਤਵੀਂ ਵਾਰੀ ਬੈਂਕ ਆਫ Canada ਨੇ ਵਿਆਜ ਦਰਾਂ ਦੇ ਵਿੱਚ ਕੀਤੀ ਕਟੌਤੀ। ਅਮਰੀਕਾ ਨੇ ਸਟੀਲ ਅਤੇ ਐਲੂਮੀਨੀਅਮ ਤੇ 25% Tariff ਲਗਾਇਆ। Canada ਦੇ ਵੱਲੋਂ ਵੀ 29.8 ਬਿਲੀਅਨ ਦੇ ਅਮਰੀਕੀ ਪ੍ਰੋਡਕਟਸ ਤੇ ਲਗਾਇਆ ਗਿਆ Tariff. ਜਿਹਦੇ ਖਬਰਾਂ ਵਿਸਥਾਰ ਦੇ ਨਾਲ। ਅਮਰੀਕਾ ਦੇ ਰਾਸ਼ਟਰਪਤੀ ਡੋਨਲਡ ਟਰੰਪ ਦੇ ਵੱਲੋਂ ਮੁਲਕ ਦੇ ਵਿੱਚ ਆਉਣ ਵਾਲੇ ਐਲੂਮੀਨੀਅਮ ਅਤੇ ਸਟੀਲ ਦੇ ਉੱਤੇ 25% Tariff ਲਗਾਉਣ ਦਾ ਐਲਾਨ ਕੀਤਾ ਗਿਆ ਹੈ, ਜੋ ਕਿ ਅੱਜ ਤੋਂ ਪ੍ਰਭਾਵੀ ਹੋਣਗੇ। ਔਰ ਟਰੰਪ ਨੇ ਇੱਕ ਵਾਰ ਮੁੜ ਦਲੀਲ ਦਿੱਤੀ ਹੈ ਕਿ Tariff ਤੋਂ ਹੋਣ ਵਾਲੀ ਕਮਾਈ ਅਮਰੀਕਾ ਦੇ ਵਿੱਚ ਨੌਕਰੀਆਂ ਪੈਦਾ ਕਰਨ ਦੇ ਵਿੱਚ ਸਹਾਈ ਹੋਵੇਗੀ। ਖਬਰ ਪੜ੍ਹੇ ਜਾਣ ਤੱਕ ਡੋਨਲਡ ਟਰੰਪ Tariff ਦੇ ਫੈਸਲੇ ਦੇ ਉੱਤੇ ਕਾਇਮ ਹੀ ਦਿਖਾਈ ਦਿੱਤੇ। ਇਸ ਕਦਮ ਦਾ ਹਰ ਪਾਸੇ ਤੋਂ ਸਖਤ ਜਵਾਬ ਜਿਹੜਾ ਉਹ ਦਿੱਤਾ ਜਾ ਰਿਹਾ ਹੈ। ਜੇਕਰ ਗੱਲ Canada ਦੀ ਕੀਤੀ ਜਾਏ ਤਾਂ ਸਰਕਾਰ ਦੇ ਵੱਲੋਂ Tariff ਦਾ ਜਵਾਬ Tariff ਦੇ ਨਾਲ ਦੇਣ ਦੀ ਗੱਲ ਆਖੀ ਗਈ ਹੈ। ਵਿਦੇਸ਼ ਮੰਤਰੀ ਮੈਲਨੀ ਜੋਲੀ ਅਤੇ ਫਾਈਨੈਂਸ ਮਿਨਿਸਟਰ ਡੋਮਿਨਿਕ ਲੈਬਲਾਂਕ ਦੇ ਵੱਲੋਂ ਯੂਐਸ ਤੋਂ ਆਉਣ ਵਾਲੇ 29.8 ਬਿਲੀਅਨ ਡਾਲਰ ਦੇ ਸਮਾਨ ਦੇ ਉੱਤੇ 25% Tariff ਲਗਾਉਣ ਦਾ ਐਲਾਨ ਜਿਹੜਾ ਉਹ ਕੀਤਾ ਗਿਆ ਹੈ, ਜਿਸ ਤਹਿਤ 12.6 ਬਿਲੀਅਨ ਡਾਲਰ ਸਟੀਲ ਪ੍ਰੋਡਕਟ ਦੇ ਉੱਤੇ ਅਤੇ 3 ਬਿਲੀਅਨ ਡਾਲਰ ਐਲੂਮੀਨੀਅਮ ਪ੍ਰੋਡਕਟ ਦੇ ਉੱਤੇ ਲਗਾਇਆ ਗਿਆ ਹੈ। ਇਸ ਤੋਂ ਇਲਾਵਾ ਕੰਪਿਊਟਰ, ਸਪੋਰਟਸ ਅਤੇ ਸਮਾਨ ਅਤੇ ਕਾਸਟ ਆਇਰਨ ਗੁੱਡਸ ਤੇ ਵੀ ਇਹ Tariff ਲਾਗੂ ਹੋਵੇਗਾ। ਵਿਦੇਸ਼ ਮੰਤਰੀ ਮੈਲਨੀ ਜੋਲੀ ਨੇ ਅਮਰੀਕੀ ਲੋਕਾਂ ਨੂੰ ਸੰਬੋਧਨ ਹੁੰਦੇ ਕਿਹਾ ਹੈ ਕਿ ਸੰਬੋਧਿਤ ਕਰਦੇ ਹੋਏ ਕਿਹਾ ਹੈ ਕਿ Canada ਅਮਰੀਕਾ ਦਾ ਜਿਹੜਾ ਗੁਆਂਢੀ, ਉਹ ਬੈਸਟ ਫਰੈਂਡ ਅਤੇ ਬੈਸਟ ਅਲਾਈ ਹੈ ਅਤੇ Canada ਨੂੰ ਇਹ Tariff ਮਜਬੂਰੀ ਦੇ ਵਿੱਚ ਜਿਹੜੇ ਨੇ ਉਹ ਲਗਾਉਣੇ ਪੈ ਰਹੇ ਨੇ। ਇਹ ਪਹਿਲਾ ਮੌਕਾ ਨਹੀਂ ਹੈ ਜਦੋਂ ਟਰੰਪ ਦੇ ਵੱਲੋਂ ਇਹ Tariff ਲਗਾਏ ਗਏ ਨੇ ਤੇ ਆਪਣੇ ਹੀ ਪਿਛਲੇ ਕਾਰਜਕਾਲ ਦੇ ਦੌਰਾਨ 2018 ਦੇ ਵਿੱਚ ਵੀ ਉਹਨਾਂ ਅਜਿਹੀ ਪਹੁੰਚ ਅਪਣਾਈ ਸੀ, ਪਰ ਬਾਅਦ ਵਿੱਚ Canada ਨੂੰ ਇਸ ਵਿੱਚੋਂ ਰਾਹਤ ਦੇ ਦਿੱਤੀ ਗਈ ਸੀ। ਵਿਦੇਸ਼ ਮੰਤਰੀ ਮੈਲਨੀ ਜੋਲੀ ਨੇ ਸਪਸ਼ਟ ਕੀਤਾ ਹੈ ਕਿ Canada ਦੇ ਵੱਲੋਂ ਜਿਹੜੇ ਅਜਿਹੇ ਵਿਦੇਸ਼ ਮੰਤਰੀ ਮੈਲਨੀ ਜੋਲੀ ਜਿਹੜੇ ਨੇ, ਉਹਨਾਂ ਨੇ ਸਪਸ਼ਟ ਕੀਤਾ ਹੈ ਕਿ Canada ਦੇ ਵੱਲੋਂ ਅਜਿਹੇ ਕਦਮਾਂ ਦੇ ਖਿਲਾਫ ਜਵਾਬੀ ਪਹੁੰਚ ਹੀ ਅਪਣਾਈ ਜਾਵੇਗੀ। ਆਰਥਿਕ ਮਾਹਰਾਂ ਦਾ ਮੰਨਣਾ ਹੈ ਕਿ ਇਹ ਖਤਰਨਾਕ ਹੈ। ਵਾਸ਼ਿੰਗਟਨ ਆਧਾਰਿਤ ਟੈਕਸ ਫਾਊਂਡੇਸ਼ਨ ਦੀ ਰਿਪੋਰਟ ਮੁਤਾਬਕ ਕੰਪਨੀਆਂ ਨੂੰ ਜ਼ਿਆਦਾ ਪੈਸਾ ਖਰਚਣਾ ਪਵੇਗਾ, ਜਿਸ ਨਾਲ ਇੰਪੋਰਟ ਜਿਹੜਾ ਹੈ ਉਹ ਘਟੇਗਾ ਤੇ ਲਗਭਗ 75,000 ਮੈਨੂਫੈਕਚਰਿੰਗ ਜੌਬਸ ਜਾਣਗੀਆਂ।
Peterson Institute for International Economics ਦੇ ਮੁਤਾਬਕ ਸਟੀਲ ਇੰਡਸਟਰੀ ਨੂੰ ਜੌਬਸ ਬਚਾਉਣ ਦੇ ਲਈ ਕੰਜ਼ਿਊਮਰ ਦੇ ਉੱਤੇ ਬੋਝ ਪਾਉਣਾ ਪਵੇਗਾ, ਜਿਸ ਦੀ ਕਾਸਟ 6,50,000 ਪਰ ਜੌਬ ਆਵੇਗੀ। ਅਮਰੀਕਾ ਦੇ ਵਿੱਚ ਵਰਤੀ ਜਾਣ ਵਾਲੀ ਸਟੀਲ ਦਾ ਲਗਭਗ 25% ਇੰਪੋਰਟ ਹੁੰਦਾ ਹੈ। ਇਸ ਦੇ ਵਿੱਚ Canada ਇੱਕ ਵੱਡਾ ਸਪਲਾਇਰ ਹੈ, ਜੋ ਕਿ 2023 ਦੇ ਵਿੱਚ ਕੁੱਲ ਅਮਰੀਕੀ ਇੰਪੋਰਟ ਦਾ 25% ਸੀ ਅਤੇ Canada ਅਮਰੀਕਾ ਨੂੰ ਐਲੂਮੀਨੀਅਮ ਐਕਸਪੋਰਟ ਕਰਨ ਵਾਲਾ ਸਭ ਤੋਂ ਵੱਡਾ ਸਪਲਾਇਰ ਹੈ। ਬੇਸ਼ੱਕ ਅਮਰੀਕੀ ਰਾਸ਼ਟਰਪਤੀ ਟੈਰਿਫਸ ਤੋਂ ਪਿੱਛੇ ਹਟਣ ਦਾ ਨਾਮ ਨਹੀਂ ਲੈ ਰਿਹਾ, ਪਰ ਮਾਰਕੀਟ ਦਾ ਹਾਲ ਅਤੇ ਕੁਝ ਆਰਥਿਕ ਮਾਹਰਾਂ ਦਾ ਸ਼ੰਕਾ ਹੈ ਕਿ ਇਹਨਾਂ ਕਦਮਾਂ ਦੇ ਨਾਲ ਰਿਸੈਸ਼ਨ ਵੀ ਆ ਸਕਦਾ ਹੈ, ਜਿਸ ਤੋਂ ਰਾਸ਼ਟਰਪਤੀ ਟਰੰਪ ਨੇ ਵੀ ਇਨਕਾਰ ਨਹੀਂ ਕੀਤਾ, ਪਰ ਨਾਲੋਂ ਨਾਲ ਕਿਹਾ ਹੈ ਕਿ ਲੌਂਗ ਟਰਮ ਇਸ ਦੇ ਚੰਗੇ ਨਤੀਜੇ ਦੇਖਣ ਨੂੰ ਮਿਲਣਗੇ। ਦੂਜੇ ਪਾਸੇ ਯੂਰਪੀਅਨ ਕਮਿਸ਼ਨ ਦੇ ਵੱਲੋਂ ਵੀ ਇਸ ਫੈਸਲੇ ਦੇ ਉੱਤੇ ਜਵਾਬੀ ਕਾਰਵਾਈ ਦਾ ਫੈਸਲਾ ਕੀਤਾ ਗਿਆ ਹੈ ਤੇ ਅਮਰੀਕਾ ਤੋਂ ਆਉਣ ਵਾਲੇ 26 ਯੂਰੋ, ਭਾਵ ਕਿ 28 ਬਿਲੀਅਨ ਡਾਲਰ ਦੇ ਸਮਾਨ ਤੇ Tariff ਲਗਾਇਆ ਜਾਵੇਗਾ, ਜੋ ਕਿ 1 ਅਪ੍ਰੈਲ ਤੋਂ ਲਾਗੂ ਹੋਵੇਗਾ। ਕਮਿਸ਼ਨ ਜੋ ਕਿ 27 ਮੈਂਬਰ ਮੁਲਕਾਂ ਦੇ ਟ੍ਰੇਡ ਅਤੇ ਕਮਰਸ਼ੀਅਲ ਜਿਹੜੇ ਕਨਫਲਿਕਟਸ ਨੂੰ ਮੈਨੇਜ ਕਰਦਾ ਹੈ। ਇੱਕ ਨਵੇਂ ਸਰਵੇਖਣ ਤੋਂ ਪਤਾ ਚੱਲਦਾ ਹੈ ਕਿ ਅਮਰੀਕੀ ਰਾਸ਼ਟਰਪਤੀ ਡੋਨਲਡ ਟਰੰਪ ਦੇ ਟੈਰਿਫਾਂ ਅਤੇ ਦੇਸ਼ ਦੀ ਪ੍ਰਭੂਸੱਤਾ ਦੇ ਵਿਰੁੱਧ ਧਮਕੀਆਂ ਦੇ ਜਵਾਬ ਦੇ ਵਿੱਚ ਕੈਨੇਡੀਅਨਾਂ ਵਿੱਚ ਰਾਸ਼ਟਰੀ ਮਾਣ ਦੀ ਭਾਵਨਾ ਵਧੀ ਹੈ। ਐਸੋਸੀਏਸ਼ਨ ਫਾਰ ਕੈਨੇਡੀਅਨ ਸਟੱਡੀਜ਼ ਦੇ ਲਈ ਲੈਜੇਰ ਮਾਰਕੀਟਿੰਗ ਦੁਆਰਾ ਕਰਵਾਏ ਗਏ ਇਸ ਸਰਵੇਖਣ ਦੇ ਵਿੱਚ ਕਿਹਾ ਗਿਆ ਕਿ ਕੈਨੇਡੀਅਨ ਹੋਣ ਦੇ ਉੱਤੇ ਮਾਣ ਮਹਿਸੂਸ ਕਰਨ ਵਾਲੇ ਲੋਕਾਂ ਦੀ ਗਿਣਤੀ ਨਵੰਬਰ 2024 ਦੇ ਵਿੱਚ 80% ਤੋਂ ਵੱਧ ਕੇ ਇਸ ਮਹੀਨੇ 86% ਹੋ ਗਈ ਹੈ। 55 ਸਾਲ ਤੇ ਇਸ ਤੋਂ ਵੱਧ ਉਮਰ ਦੇ ਲੋਕਾਂ ਦੇ ਵਿੱਚ ਪ੍ਰਾਈਡ ਸਭ ਤੋਂ ਵੱਧ ਹੈ, 92%, ਜਦੋਂ ਕਿ 35 ਤੋਂ 54 ਸਾਲ ਦੀ ਉਮਰ ਦੇ 86% ਲੋਕਾਂ ਤੇ 18 ਤੋਂ 34 ਸਾਲ ਦੀ ਉਮਰ ਦੇ 75% ਲੋਕਾਂ ਨੇ ਕਿਹਾ ਕਿ ਉਹਨਾਂ ਨੂੰ ਕੈਨੇਡੀਅਨ ਹੋਣ ਤੇ ਮਾਣ ਹੈ। ਕਿਊਬੈਕ, ਓਨਟਾਰੀਓ, ਪ੍ਰੇਰੀਜ਼ ਅਤੇ ਬ੍ਰਿਟਿਸ਼ ਕੋਲੰਬੀਆ ਦੇ ਵਿੱਚ ਉੱਤਰਦਾਤਾਵਾਂ ਦੇ ਵਿੱਚ ਰਾਸ਼ਟਰੀ ਮਾਣ ਵਧਿਆ ਹੈ। ਕਿਊਬੈਕ ਦੇ ਵਿੱਚ ਨਵੰਬਰ ਤੋਂ ਬਾਅਦ Canada ਦੇ ਵਿੱਚ ਮਾਣ ਪ੍ਰਗਟ ਕਰਨ ਵਾਲੇ ਲੋਕਾਂ ਦੀ ਗਿਣਤੀ 81% ਤੋਂ ਵੱਧ ਕੇ 86% ਹੋ ਗਈ ਹੈ। ਓਨਟਾਰੀਓ ਵਿੱਚ 87% ਉੱਤਰਦਾਤਾਵਾਂ ਨੇ Canada ਦੇ ਵਿੱਚ ਮਾਣ ਪ੍ਰਗਟ ਕੀਤਾ, ਜੋ ਕਿ 80% ਤੋਂ ਵੱਧ ਹੈ। ਮੈਨੀਟੋਬਾ ਤੇ ਸਸਕੈਚੁਅਨ ਵਿੱਚ ਮਾਣ ਦੇ ਪ੍ਰਗਟਾਵੇ 77% ਤੋਂ ਵੱਧ ਕੇ 86% ਅਤੇ ਬ੍ਰਿਟਿਸ਼ ਕੋਲੰਬੀਆ ਦੇ ਵਿੱਚ 70% ਤੋਂ ਵੱਧ ਕੇ 90% ਹੋ ਗਏ ਨੇ। ਸਰਵੇਖਣ ਤੋਂ ਪਤਾ ਚੱਲਦਾ ਹੈ ਕਿ ਜਿਵੇਂ-ਜਿਵੇਂ ਕੈਨੇਡੀਅਨਾਂ ਵੱਲੋਂ ਕੈਨੇਡੀਅਨ ਹੋਣ ਦੇ ਉੱਤੇ ਮਾਣ ਪ੍ਰਗਟ ਕਰਨ ਦੀ ਫੀਸਦ ਜਿਹੜੀ ਹੈ ਉਹ ਹਰ ਥਾਂ ਵਧੀ ਹੈ, ਇਹ ਐਟਲਾਂਟਿਕ ਖੇਤਰ ਅਤੇ ਅਲਬਰਟਾ ਦੇ ਵਿੱਚ ਡਿੱਗ ਗਈ ਹੈ। ਐਟਲਾਂਟਿਕ Canada ਦੇ ਵਿੱਚ ਨਵੰਬਰ ਤੋਂ ਮਾਣ ਪ੍ਰਗਟ ਕਰਨ ਵਾਲੇ ਉੱਤਰਦਾਤਾਵਾਂ ਦੀ ਗਿਣਤੀ 91% ਤੋਂ ਥੋੜੀ ਘਟ ਕੇ 79 99% ਹੋ ਗਈ ਹੈ ਤੇ ਅਲਬਰਟਾ ਦੇ ਵਿੱਚ 84% ਤੋਂ ਘਟ ਕੇ 74% ਹੋ ਗਈ ਹੈ। ਸਰਵੇਖਣ ਵਿੱਚ ਇਹ ਵੀ ਪਾਇਆ ਗਿਆ ਹੈ ਕਿ 18 ਤੋਂ 34 ਸਾਲ ਦੀ ਉਮਰ ਦੇ ਫਰੈਂਕੋਫੋਨ ਵਾਲਿਆਂ ਵਿੱਚ ਕੈਨੇਡੀਅਨ ਹੋਣ ਦਾ ਮਾਣ ਇਹ ਜਿਹੜਾ ਐਂਗਲੋਫੋਨ ਨੌਜਵਾਨਾਂ ਦੇ ਨਾਲੋਂ ਵੱਧ ਹੈ ਤੇ ਹਾਲਾਂਕਿ ਹੋਰ ਉਮਰ ਸ਼੍ਰੇਣੀਆਂ ਦੇ ਵਿੱਚ ਐਂਗਲੋਫੋਨ ਬੋਲਣ ਵਾਲਿਆਂ ਦੇ ਵਿੱਚ ਮਾਣ ਵੱਧ ਸੀ।
35 ਤੋਂ 54 ਸਾਲ ਦੀ ਉਮਰ ਦੇ 89% ਐਂਗਲੋਫੋਨ ਕੈਨੇਡੀਅਨਾਂ ਨੇ ਕਿਹਾ ਹੈ ਕਿ ਉਹ ਕੈਨੇਡੀਅਨ ਹੋਣ ਦੇ ਉੱਤੇ ਮਾਣ ਮਹਿਸੂਸ ਕਰਦੇ ਨੇ, ਜਦੋਂ ਕਿ ਫਰੈਂਕੋਫੋਨ ਬੋਲਣ ਵਾਲਿਆਂ ਦੇ ਵਿੱਚ ਇਹ ਦਰ 84% ਹੈ। 55 ਸਾਲ ਤੇ ਇਸ ਤੋਂ ਵੱਧ ਉਮਰ ਦੇ 93% ਐਂਗਲੋਫੋਨ ਕੈਨੇਡੀਅਨ ਕਹਿੰਦੇ ਨੇ ਕਿ ਉਹਨਾਂ ਨੂੰ ਕੈਨੇਡੀਅਨ ਹੋਣ ਤੇ ਮਾਣ ਹੈ, ਜਦੋਂ ਕਿ 87% ਫਰੈਂਕੋਫੋਨ ਕਹਿੰਦੇ ਨੇ। ਸਰਵੇਖਣ ਇਹ ਵੀ ਸੁਝਾਅ ਦਿੰਦਾ ਹੈ ਕਿ ਕੈਨੇਡੀਅਨ ਹੋਣ ਦੇ ਉੱਤੇ ਮਾਣ ਹੋਰ ਪਛਾਣ ਚਿੰਨ੍ਹਾਂ ਤੋਂ ਪਰੇ ਹੈ। 81% ਪ੍ਰਤੱਖ ਘੱਟ ਗਿਣਤੀਆਂ, 85% ਪ੍ਰਵਾਸੀਆਂ ਤੇ 65% ਆਦੀਵਾਸੀ ਉੱਤਰਦਾਤਾਵਾਂ ਨੇ ਕਿਹਾ ਕਿ ਉਹਨਾਂ ਨੂੰ ਕੈਨੇਡੀਅਨ ਹੋਣ ਦੇ ਉੱਤੇ ਮਾਣ ਹੈ। ਮੈਟਰੋਪੋਲੀਟਨ ਇੰਸਟੀਚਿਊਟ ਅਤੇ ਐਸੋਸੀਏਸ਼ਨ ਫਾਰ ਕੈਨੇਡੀਅਨ ਸਟੱਡੀਜ਼ ਦੇ ਪ੍ਰਧਾਨ ਅਤੇ CEO ਨੇ ਕਿਹਾ ਹੈ ਕਿ ਭਾਵੇਂ ਉਹ ਅੰਕੜਿਆਂ ਤੋਂ ਹੈਰਾਨ ਨਹੀਂ ਹੈ, ਟਰੰਪ ਦੀਆਂ Canada ਨੂੰ ਅਮਰੀਕੀ ਰਾਜ ਬਣਾਉਣ ਦੇ ਲਈ ਆਰਥਿਕ ਤਾਕਤ ਦੀ ਵਰਤੋਂ ਕਰਨ ਦੀਆਂ ਧਮਕੀਆਂ ਦੇ ਮੱਦੇਨਜ਼ਰ ਇਹ ਉਹਨਾਂ ਦੇ ਦਹਾਕਿਆਂ ਦੇ ਪੋਲਿੰਗ ਦੇ ਵਿੱਚ ਮਾਣ ਦਾ ਸਭ ਤੋਂ ਉੱਚਾ ਪੱਧਰ ਹੈ। ਕਿਊਬਿਕ ਰਾਸ਼ਟਰੀ ਪੱਧਰ ਦੇ ਉੱਤੇ ਇਹ ਗਿਣਤੀ ਵਧ ਰਹੀ ਹੈ ਤੇ ਟਰੰਪ ਪ੍ਰਸ਼ਾਸਨ ਜਿਨ੍ਹਾਂ ਧਮਕੀਆਂ ਦੇ ਨਾਲੋਂ ਅੱਗੇ ਵਧਿਆ ਹੈ, ਉਹਨਾਂ ਨੇ ਸੱਚਮੁੱਚ ਕੈਨੇਡੀਅਨਾਂ ਨੂੰ ਆਪਣੇ ਦੇਸ਼ ਦੇ ਮੁੱਲ ਬਾਰੇ ਸੋਚਣ ਦੇ ਲਈ ਮਜਬੂਰ ਕਰ ਦਿੱਤਾ ਹੈ। ਉਹਨਾਂ ਕਿਹਾ ਕਿ ਐਤਵਾਰ ਨੂੰ ਨਵੇਂ ਲਿਬਰਲ ਨੇਤਾ ਅਤੇ ਪ੍ਰਧਾਨ ਮੰਤਰੀ ਨਾਮਜ਼ਦ ਵਜੋਂ ਮਾਰਕ ਕਾਰਨੀ ਦੀ ਪੁਸ਼ਟੀ ਹੋਣ ਤੋਂ ਕੁਝ ਪਲ ਪਹਿਲਾਂ ਸਾਬਕਾ ਪ੍ਰਧਾਨ ਮੰਤਰੀ ਜੀਨ ਕ੍ਰੇਟੀਅਨ ਨੇ ਇਹ ਭਾਸ਼ਣ ਦੇ ਵਿੱਚ ਕਿਹਾ ਕਿ ਟਰੰਪ ਕੈਨੇਡੀਅਨਾਂ ਨੂੰ ਪਹਿਲਾਂ ਕਦੇ ਨਾ ਹੋਣ ਤੱਕ ਇਕਜੁੱਟ ਕਰ ਰਹੇ ਨੇ। ਤੇ ਐਸੋਸੀਏਸ਼ਨ ਫਾਰ ਕੈਨੇਡੀਅਨ ਸਟੱਡੀਜ਼ ਦੇ ਲਈ ਲੈਜੇਰ ਦੁਆਰਾ ਕਰਵਾਏ ਗਏ ਇੱਕ ਹੋਰ ਸਰਵੇਖਣ, ਜਿਸ ਦੇ ਵਿੱਚ 1 ਮਾਰਚ ਤੋਂ 2 ਮਾਰਚ ਤੱਕ 1500 ਤੋਂ ਵੱਧ ਕੈਨੇਡੀਅਨਾਂ ਦਾ ਨਮੂਨਾ ਲਿਆ ਗਿਆ ਸੀ, ਤੋਂ ਪਤਾ ਚੱਲਦਾ ਹੈ ਕਿ ਜ਼ਿਆਦਾਤਰ ਕੈਨੇਡੀਅਨ ਮੰਨਦੇ ਨੇ ਕਿ ਉਹਨਾਂ ਦੇ ਵਿੱਚ ਦੁਨੀਆ ਦੇ ਕਿਸੇ ਵੀ ਹੋਰ ਲੋਕਾਂ ਨਾਲੋਂ ਅਮਰੀਕੀਆਂ ਦੇ ਨਾਲ ਵਧੇਰੇ ਸਮਾਨਤਾਵਾਂ ਨੇ, ਪਰ 10 ਵਿੱਚੋਂ ਲਗਭਗ 8 ਉੱਤਰਦਾਤਾ ਸੋਚਦੇ ਨੇ ਕਿ ਕੈਨੇਡੀਅਨਾਂ ਦੀਆਂ ਸਾਂਝੀਆਂ ਕਦਰਾਂ ਕੀਮਤਾਂ ਹਨ ਜੋ ਉਹਨਾਂ ਨੂੰ ਅਮਰੀਕੀਆਂ ਤੋਂ ਵੱਖਰਾ ਬਣਾਉਂਦੀਆਂ ਨੇ। 15% ਨੇ ਕਿਹਾ ਕਿ ਕੈਨੇਡੀਅਨ ਅਮਰੀਕੀਆਂ ਦੇ ਨਾਲੋਂ ਵਧੇਰੇ ਸਵਾਗਤ ਕਰਨ ਵਾਲੇ ਅਤੇ ਦੋਸਤਾਨਾ ਨੇ। 14% ਨੇ ਕਿਹਾ ਕਿ ਉਹ ਦਿਆਲੂ ਅਤੇ ਨਿਮਰ ਨੇ। 12% ਨੇ ਕਿਹਾ ਕਿ ਉਹ ਸਮਾਵੇਸ਼ੀ ਹੈ ਤੇ 12% ਨੇ ਇਹ ਵੀ ਕਿਹਾ ਕਿ ਉਹ ਨਾਗਰਿਕ ਅਧਿਕਾਰਾਂ ਦਾ ਸਤਿਕਾਰ ਵੀ ਕਰਦੇ ਨੇ। ਇੱਕ ਨਵੇਂ ਲੈਜਰ ਆਨਲਾਈਨ ਪੋਲ ਤੋਂ ਪਤਾ ਚੱਲਦਾ ਹੈ ਕਿ ਸੰਘੀ ਲਿਬਰਲ ਅਤੇ ਕੰਜ਼ਰਵੇਟਿਵ ਵੋਟਰਾਂ ਦੇ ਸਮਰਥਨ ਦੇ ਵਿੱਚ ਇੱਕ ਦੂਜੇ ਦੇ ਨਾਲ ਟੱਕਰ ਲੈ ਰਹੇ ਨੇ। ਕੈਨੇਡੀਅਨਾਂ ਦੇ VOTING ਇਰਾਦਿਆਂ ਦੇ ਸਰਵੇਖਣ ਦੇ ਵਿੱਚ ਦੋਵੇਂ ਪਾਰਟੀਆਂ ਨੂੰ 37% ਵੋਟਾਂ ਮਿਲੀਆਂ ਨੇ। ਇਹ 24 ਫਰਵਰੀ ਤੋਂ ਬਾਅਦ ਕੰਜ਼ਰਵੇਟਿਵਾਂ ਦੇ ਲਈ 6 ਅੰਕਾਂ ਦੀ ਗਿਰਾਵਟ ਅਤੇ ਲਿਬਰਲ ਲਈ 7% ਦੀ ਉਛਾਲ ਦਿਖਾਉਂਦਾ ਹੈ, ਜਦੋਂ ਕਿ NDP 2% ਘਟ ਕੇ 11% ਹੋ ਗਈ ਹੈ। ਲੈਜੇਰ ਨੇ 7 ਮਾਰਚ ਤੋਂ 10 ਮਾਰਚ ਦੇ ਵਿਚਕਾਰ 1548 ਕੈਨੇਡੀਅਨਾਂ ਦਾ ਸਵਾਗਤ ਕੀਤਾ, ਜਿਸ ਦਾ ਮਤਲਬ ਹੈ ਕਿ ਪੋਲ ਲਿਬਰਲ ਦੁਆਰਾ ਮਾਰਕ ਕਾਰਨੇ ਨੂੰ ਨਵੇਂ ਪਾਰਟੀ ਨੇਤਾ ਤੇ ਪ੍ਰਧਾਨ ਮੰਤਰੀ ਨਾਮਜ਼ਦ ਵਜੋਂ ਚੁਣਨ ਤੋਂ ਤੁਰੰਤ ਬਾਅਦ ਖਤਮ ਹੋ ਗਿਆ। ਲਗਭਗ 2 ਸਾਲਾਂ ਤੱਕ ਕੰਜ਼ਰਵੇਟਿਵਾਂ ਤੋਂ ਪਿੱਛੇ ਰਹਿਣ ਤੋਂ ਬਾਅਦ ਲਿਬਰਲਾਂ ਨੇ ਚੋਣਾਂ ਦੇ ਵਿੱਚ ਮੁੜ ਤੋਂ ਜਿੱਤ ਪ੍ਰਾਪਤ ਕੀਤੀ ਹੈ, ਪਰ ਕੈਨੇਡੀਅਨ ਅਜੇ ਵੀ ਬਦਲਾਅ ਲਈ ਭੁੱਖੇ ਨੇ ਤੇ ਪੋਲ ਸੁਝਾਅ ਦਿੰਦਾ ਹੈ ਕਿ ਅੱਧੇ ਤੋਂ ਵੱਧ ਕੈਨੇਡੀਅਨ ਯਾਨੀ 53% ਅਗਲੀਆਂ ਚੋਣਾਂ ਦੇ ਵਿੱਚ ਸਰਕਾਰ ਦੀ ਤਬਦੀਲੀ ਚਾਹੁੰਦੇ ਨੇ। ਉਹਨਾਂ ਕਿਹਾ ਕਿ ਅਮਰੀਕੀ ਰਾਸ਼ਟਰਪਤੀ ਡੋਨਲਡ ਟਰੰਪ ਦੇ Tariff ਅਤੇ Canada ਨੂੰ 51ਵਾਂ ਰਾਜ ਬਣਾਉਣ ਦੀਆਂ ਧਮਕੀਆਂ ਨੇ ਕੈਨੇਡੀਅਨਾਂ ਦਾ ਧਿਆਨ ਜਿਹੜਾ ਉਹ ਖਿੱਚਿਆ ਤੇ ਉਹਨਾਂ ਕਿਹਾ ਕਿ ਇਸ ਨੇ ਬਹੁਤ ਸਾਰੀਆਂ ਭਾਵਨਾਵਾਂ, ਗੁੱਸਾ, ਨਿਰਾਸ਼ਾ ਤੇ ਨਿਰਾਸ਼ਾ ਵਰਗੀ ਜਿਹੜੇ ਸਦਮੇ ਨੇ ਉਹ ਪੈਦਾ ਕੀਤੇ ਨੇ ਤੇ ਇਸ ਦੇ ਲਈ ਉਹਨਾਂ ਦਾ ਇਹ ਮੰਨਣਾ ਹੈ ਕਿ ਅਮਰੀਕੀ ਸਬੰਧਾਂ ਦੇ ਵਿੱਚ ਇਸ ਬਦਲਾਅ ਦੇ ਕਾਰਨ ਧਾਰਨਾਵਾਂ ਨੂੰ ਬਦਲਣ ਤੇ ਪ੍ਰਭਾਵ ਪੈ ਰਿਹਾ ਹੈ। ਇਹ ਦੇਸ਼ ਦੇ ਵਿੱਚ ਹੁਣ ਸਾਡੀ ਰਾਜਨੀਤਿਕ ਲੀਡਰਸ਼ਿਪ ਤੋਂ ਜੋ ਮੰਗ ਰਿਹਾ ਹੈ, ਉਸ ਦੇ ਸੰਦਰਭ ਦੇ ਵਿੱਚ ਥੋੜਾ ਜਿਹੜਾ ਉਹ ਬਦਲ ਗਿਆ ਹੈ ਤੇ ਬੈਂਕ ਆਫ ਕੈਨੇਡਾ ਤੇ ਬੈਂਕ ਆਫ ਇੰਗਲੈਂਡ ਦੋਵਾਂ ਦੇ ਸਾਬਕਾ ਗਵਰਨਰ ਕਾਰਨੀ ਦੇ ਉਭਾਰ ਨੇ ਕੈਨੇਡੀਅਨ ਨੂੰ ਮੁਲਾਂਕਣ ਕਰਨ ਦੇ ਲਈ ਇੱਕ ਨਵਾਂ ਰਾਜਨੀਤਿਕ ਵਿਕਲਪ ਦਿੱਤਾ ਹੈ। ਇਸ ਦੇ ਨਾਲ ਹੀ ਉਹਨਾਂ ਕਿਹਾ ਕਿ ਪ੍ਰਧਾਨ ਮੰਤਰੀ ਜਸਟਿਨ ਟਰੂਡੋ ਦੇ ਜਾਣ ਦੇ ਨਾਲ ਕੁਝ VOTING ਰੁਝਾਨਾਂ ਨੂੰ ਵੀ ਢਿੱਲਾ ਕਰ ਦਿੱਤਾ ਹੈ, ਜੋ ਅਸੀਂ ਕਾਫੀ ਸਮੇਂ ਤੋਂ ਦੇਖ ਰਹੇ ਹਾਂ। ਐਨਿਸ ਨੇ ਕਿਹਾ ਹੈ ਕਿ ਕੰਜ਼ਰਵੇਟਿਵ ਵੀ ਆਪਣੇ ਸੰਦੇਸ਼ ਦੇ ਰਸਤੇ ਤੋਂ ਦੂਰ ਹੋ ਗਏ ਨੇ ਤੇ ਕਾਰਨੀ ਦੇ ਖਪਤਕਾਰ ਕਾਰਬਨ ਕੀਮਤ ਨੂੰ ਖਤਮ ਕਰਨ ਦੇ ਵਾਅਦੇ ਨੇ ਕੰਜ਼ਰਵੇਟਿਵ ਨੇਤਾ ਪੀਅਰੇ ਪੋਲੀਵਰ ਦੇ ਉੱਤੇ ਐਕਸ ਦਾ ਟੈਕਸ ਮੰਤਰ ਨੂੰ ਬਹੁਤ ਸਾਰੇ ਲੋਕਾਂ ਲਈ ਘੱਟ ਢੁਕਵਾਂ ਜਾਪਦਾ ਹੈ। ਐਨਿਸ ਨੇ ਭਵਿੱਖਬਾਣੀ ਕੀਤੀ ਸੀ ਕਿ ਜਿਵੇਂ-ਜਿਵੇਂ ਕੈਨੇਡਾ ਇੱਕ ਚੋਣ ਵੱਲ ਵਧ ਰਿਹਾ ਹੈ, ਜੋ ਕਿ ਕੁਝ ਦਿਨਾਂ ਦੇ ਵਿੱਚ ਬੁਲਾਈ ਜਾ ਸਕਦੀ ਹੈ, VOTING ਰੁਝਾਨਾਂ ਦੇ ਵਿੱਚ ਹੋਰ ਬਦਲਾਅ ਹੋਣਗੇ। ਉੱਤਰੀ ਅਮਰੀਕੀ ਗਵਾਂਢੀਆਂ ਦੇ ਵਿਚਕਾਰ ਵਪਾਰਕ ਤਣਾਅ ਵਧਣ ਦੇ ਕਾਰਨ ਨਿਯਮਾਂ ਨੂੰ ਸਖਤ ਕਰਦੇ ਹੋਏ ਫੈਡਰਲ ਰਜਿਸਟਰਡ ਨੇ ਬੁੱਧਵਾਰ ਨੂੰ ਦਿਖਾਇਆ ਹੈ ਕਿ ਸੰਯੁਕਤ ਰਾਜ ਅਮਰੀਕਾ 30 ਦਿਨਾਂ ਤੋਂ ਵੱਧ ਸਮੇਂ ਦੇ ਲਈ ਆਉਣ ਵਾਲੇ ਕੈਨੇਡੀਅਨਾਂ ਨੂੰ ਅਧਿਕਾਰੀਆਂ ਦੇ ਕੋਲ ਰਜਿਸਟਰ ਕਰਵਾਉਣਾ ਲਾਜ਼ਮੀ ਕਰੇਗਾ। 11 ਅਪ੍ਰੈਲ ਤੋਂ ਲਾਗੂ ਹੋਣ ਵਾਲੀ ਇਹ ਨਵੀਂ ਜ਼ਰੂਰਤ ਮੌਜੂਦਾ ਕਾਨੂੰਨ ਨੂੰ ਲਾਗੂ ਕਰਨ ਤੇ ਸਖਤ ਕਰੇਗੀ, ਜਿਸ ਤੋਂ ਅਮਰੀਕੀ ਮੀਡੀਆ ਨੇ ਕਿਹਾ ਸੀ ਕਿ ਕੈਨੇਡੀਅਨ ਨਾਗਰਿਕਾਂ ਨੂੰ ਆਮ ਤੌਰ ਦੇ ਉੱਤੇ ਛੋਟ ਦਿੱਤੀ ਜਾਂਦੀ ਸੀ। ਇਹ ਸੰਭਾਵਤ ਤੌਰ ਦੇ ਉੱਤੇ ਅੰਦਾਜ਼ਨ 9 ਲੱਖ ਕੈਨੇਡੀਅਨਾਂ, ਜਿਨ੍ਹਾਂ ਨੂੰ ਬੋਲਚਾਲ ਦੇ ਵਿੱਚ ਸਨੋਬਰਡ ਕਿਹਾ ਜਾਂਦਾ ਹੈ, ਨੂੰ ਪ੍ਰਭਾਵਿਤ ਕਰੇਗਾ, ਜੋ ਫਲੋਰੀਡਾ, ਟੈਕਸਸ ਤੇ ਦੱਖਣੀ ਕੈਰੋਲੀਨਾ ਵਰਗੇ ਗਰਮ ਦੱਖਣੀ ਅਮਰੀਕੀ ਰਾਜਾਂ ਦੇ ਵਿੱਚ ਸਰਦੀਆਂ ਬਿਤਾਉਂਦੇ ਨੇ। ਇਹ ਕਦਮ ਜਨਵਰੀ ਦੇ ਵਿੱਚ ਅਮਰੀਕੀ ਰਾਸ਼ਟਰਪਤੀ ਡੋਨਲਡ ਟਰੰਪ ਦੇ ਅਹੁਦਾ ਸੰਭਾਲਣ ਤੋਂ ਬਾਅਦ ਇਤਿਹਾਸਕ ਸਹਿਯੋਗੀਆਂ ਦੇ ਵਿਚਕਾਰ ਸੰਬੰਧਾਂ ਦੇ ਵਿੱਚ ਹੋਰ ਗਿਰਾਵਟ ਨੂੰ ਦਰਸਾਉਂਦਾ ਹੈ। ਸਟੀਲ ਤੇ ਐਲੂਮੀਨੀਅਮ ਤੇ 25% ਦੇ ਨਵੇਂ ਅਮਰੀਕੀ Tariff ਬੁੱਧਵਾਰ ਤੋਂ ਲਾਗੂ ਹੋ ਗਏ ਨੇ, ਜਿਸ ਨੂੰ ਕੈਨੇਡਾ ਦੇ ਲਈ ਇੱਕ ਝਟਕਾ ਮੰਨਿਆ ਜਾ ਰਿਹਾ ਹੈ, ਜੋ ਪਹਿਲਾਂ ਹੀ ਹੋਰ ਸਮਾਨ ਦੇ ਉੱਤੇ 25% ਦੇ ਵੱਖਰੇ ਟੈਕਸ ਦਾ ਸਾਹਮਣਾ ਕਰ ਰਿਹਾ ਹੈ। ਇਸ ਦੌਰਾਨ ਟਰੰਪ ਨੇ ਵਾਰ-ਵਾਰ ਕੈਨੇਡਾ ਨੂੰ 51ਵਾਂ ਅਮਰੀਕੀ ਰਾਜ ਬਣਨ ਦੀ ਜਿਹੜੀ ਆ ਉਹ ਬਣਾਉਣ ਦੀ ਮੰਗ ਕੀਤੀ ਹੈ ਤੇ ਇੱਕ ਅਜਿਹਾ ਮਜ਼ਾਕ ਜਿਸ ਨੂੰ ਸਰਹੱਦ ਦੇ ਉੱਤਰ ਦੇ ਵਿੱਚ ਰਹਿਣ ਵਾਲੇ ਕੁਝ ਲੋਕ ਕਬਜ਼ੇ ਦੇ ਖਤਰੇ ਵਜੋਂ ਦੇਖਦੇ ਨੇ। ਹੋਮਲੈਂਡ ਸਿਕਿਉਰਿਟੀ ਵਿਭਾਗ ਦਾ ਅੰਦਾਜ਼ਾ ਹੈ ਕਿ ਨਵੇਂ ਵਿਜ਼ਿਟਰ ਰਜਿਸਟ੍ਰੇਸ਼ਨ ਨਿਯਮਾਂ ਨੂੰ 2.2 ਮਿਲੀਅਨ ਤੋਂ 3.2 ਮਿਲੀਅਨ ਲੋਕ ਪ੍ਰਭਾਵਿਤ ਹੋਣਗੇ। ਬੈਂਕ ਆਫ ਕੈਨੇਡਾ ਨੇ ਬੁੱਧਵਾਰ ਨੂੰ 25 ਆਧਾਰ ਅੰਕਾਂ ਦੀ ਕਟੌਤੀ ਕਰਦਿਆਂ ਵਿਆਜ ਦਰਾਂ ਨੂੰ 2.75% ਕਰ ਦਿੱਤਾ ਹੈ। ਇਸ ਫੈਸਲੇ ਦੀ ਦਲੀਲ ਦਿੰਦਿਆਂ ਬੈਂਕ ਨੇ ਆਪਣੇ ਬਿਆਨ ਦੇ ਵਿੱਚ ਕਿਹਾ ਹੈ ਕਿ ਇਸ ਸਾਲ ਅਰਥ ਵਿਵਸਥਾ ਮਜ਼ਬੂਤੀ ਦੇ ਨਾਲ ਸ਼ੁਰੂ ਹੋਈ ਹੈ, ਜੀਡੀਪੀ ਵਿਕਾਸ ਦਰ ਵੀ ਚੰਗੀ ਹੈ ਤੇ ਮਹਿੰਗਾਈ ਵੀ 2% ਦੇ ਟੀਚੇ ਦੇ ਦਾਇਰੇ ਦੇ ਵਿੱਚ ਹੈ। ਪਰ ਬੈਂਕ ਨੇ ਕਿਹਾ ਹੈ ਕਿ Tariff ਅਨਿਸ਼ਚਿਤਤਾ ਕਰਕੇ ਕਾਰੋਬਾਰਾਂ ਦੇ ਵੱਲੋਂ ਨਿਵੇਸ਼ ਅਤੇ ਭਰਤੀ ਤੇ ਅਸਰ ਪਿਆ ਹੈ ਅਤੇ ਖਪਤਕਾਰਾਂ ਦਾ ਭਰੋਸਾ ਵੀ ਕਮਜ਼ੋਰ ਹੋਇਆ ਹੈ। ਬੈਂਕ ਆਫ ਕੈਨੇਡਾ ਦੇ ਗਵਰਨਰ ਟਿਫ ਮਕੱਲਮ ਵੱਲੋਂ ਜਾਰੀ ਕੀਤੇ ਗਏ ਲਿਖਤ ਬਿਆਨ ਦੇ ਵਿੱਚ ਉਕਤ ਰੁਝਾਨ ਦੀ ਵੀ ਵਿਆਜ ਦਰ ਕਟੌਤੀ ਦੇ ਇੱਕ ਕਾਰਨ ਵਜੋਂ ਦਿਖਾਇਆ ਗਿਆ ਹੈ ਤੇ ਮੈਕਲਮ ਨੇ ਬੁੱਧਵਾਰ ਨੂੰ ਇਹ ਕਿਹਾ ਹੈ ਕਿ ਨਵੇਂ ਟੈਰਿਫਾਂ ਦਾ ਆਰਥਿਕ ਗਤੀਵਿਧੀ ਦੇ ਉੱਤੇ ਪੈਣ ਵਾਲਾ ਪ੍ਰਭਾਵ ਵੇਖਣਾ ਅਜੇ ਜਲਦਬਾਜ਼ੀ ਹੋਵੇਗੀ, ਪਰ ਸਾਡੇ ਸਰਵੇਖਣ ਦਰਸਾਉਂਦੇ ਨੇ ਕਿ ਨਵੇਂ ਟੈਰਿਫਾਂ ਦੀਆਂ ਧਮਕੀਆਂ ਤੇ ਕੈਨੇਡਾ ਅਮਰੀਕਾ ਵਪਾਰ ਸਬੰਧਾਂ ਬਾਰੇ ਅਨਿਸ਼ਚਿਤਤਾਵਾਂ ਪਹਿਲਾਂ ਹੀ ਵਪਾਰ ਅਤੇ ਖਪਤਕਾਰਾਂ ਦੇ ਭਰੋਸੇ ਤੇ ਵੱਡਾ ਪ੍ਰਭਾਵ ਪਾ ਰਹੀ ਹੈ। ਇਹ ਜੂਨ 2024 ਤੋਂ ਬਾਅਦ ਲਗਾਤਾਰ ਸੱਤਵੀਂ ਵਾਰੀ ਹੈ ਜਦੋਂ ਬੈਂਕ ਨੇ ਵਿਆਜ ਦਰਾਂ ਦੇ ਵਿੱਚ ਕਟੌਤੀ ਕੀਤੀ ਹੈ। ਬੈਂਕ ਦੀ ਅੰਦਰੂਨੀ ਰਿਸਰਚ ਦੱਸਦੀ ਹੈ ਕਿ ਵਪਾਰਕ ਸੰਸਥਾਵਾਂ ਟੈਰਿਫਾਂ ਦੇ ਪ੍ਰਭਾਵ ਨੂੰ ਘੱਟ ਕਰਨ ਦੇ ਲਈ ਕੀਮਤਾਂ ਵਧਾਉਣ ਦਾ ਇਰਾਦਾ ਰੱਖਦੀਆਂ ਨੇ। ਉਹਨਾਂ ਨੇ ਦੱਸਿਆ ਕਿ ਵਪਾਰ ਅਤੇ ਉਪਭੋਗਤਾਵਾਂ ਦੇ ਵੱਲੋਂ ਖਰਚੇ ਘਟਾਉਣ ਦੇ ਨਾਲ ਮਹਿੰਗਾਈ ਦੇ ਹੇਠਾਂ ਵੱਲ ਨੂੰ ਦਬਾਅ ਪੈਂਦਾ ਹੈ, ਪਰ ਵਧਦੀਆਂ ਲਾਗਤਾਂ ਇਸ ਨੂੰ ਹੁਲਾਰਾ ਦੇ ਸਕਦੀਆਂ ਨੇ। ਮੈਕਲਮ ਨੇ ਪਹਿਲਾਂ ਵੀ ਕਿਹਾ ਕਿ ਬੈਂਕ ਕੈਨੇਡੀਅਨ ਅਰਥ ਵਿਵਸਥਾਵਾਂ ਨੂੰ ਟੈਰਿਫ ਦੇ ਵਿੱਤੀ ਪ੍ਰਭਾਵ ਤੋਂ ਨਹੀਂ ਬਚਾ ਸਕਦਾ, ਪਰ ਇਹ ਮਹਿੰਗਾਈ ਦੇ ਵਿੱਚ ਸੰਭਾਵੀ ਵਾਧੇ ਦਾ ਪ੍ਰਬੰਧਨ ਕਰਨ ਦੇ ਲਈ ਵਿਆਜ ਦਰਾਂ ਦੀ ਵਰਤੋਂ ਕਰ ਸਕਦਾ ਹੈ। ਇਸ ਦੌਰਾਨ ਬੈਂਕ ਦੀ ਕੋਰ ਮਹਿੰਗਾਈ ਜਿਹੜੀ ਹੈ ਉਹ ਮਹਿੰਗਾਈ ਦਰ ਹਾਲੇ ਵੀ 2% ਤੋਂ ਉੱਪਰ ਹੈ, ਜੋ ਮੁੱਖ ਤੌਰ ਦੇ ਉੱਤੇ ਹਾਊਸਿੰਗ ਸੰਬੰਧੀ ਕੀਮਤ ਵਾਧੇ ਕਾਰਨ ਹੈ, ਜਿਸ ਦੇ ਨਾਲ ਬੈਂਕ ਦੀ ਚਿੰਤਾ ਵਧ ਰਹੀ ਹੈ। ਬੈਂਕ ਆਫ ਕੈਨੇਡਾ ਦੀ ਅਗਲੀ ਵਿਆਜ ਦਰ ਮੀਟਿੰਗ 16 ਅਪ੍ਰੈਲ ਨੂੰ ਹੋਣੀ ਹੈ ਤੇ ਉਸ ਦੇ ਵੱਲੋਂ ਬੈਂਕ ਆਫ ਕੈਨੇਡਾ ਦੀ ਅਰਥ ਵਿਵਸਥਾ ਦੀ ਸਥਿਤੀ ਦਾ ਮੁਲਾਂਕਣ ਕਰਨ ਦੇ ਲਈ ਆਪਣੀ ਤਿਮਾਹੀ ਵਿੱਤੀ ਨੀਤੀ ਰਿਪੋਰਟ ਜਿਹੜੀ ਹੈ ਉਹ ਜਾਰੀ ਕਰੇਗਾ। ਮੰਗਲਵਾਰ ਦੇਰ ਰਾਤ ਦੱਖਣੀ ਸਰੀ ਦੇ ਵਿੱਚ ਗੋਲੀ ਲੱਗਣ ਤੋਂ ਬਾਅਦ ਇੱਕ ਵਿਅਕਤੀ ਨੂੰ ਗੰਭੀਰ ਹਾਲਤ ਦੇ ਵਿੱਚ ਹਸਪਤਾਲ ਦੇ ਵਿੱਚ ਭਰਤੀ ਕਰਾਉਣਾ ਪਿਆ ਹੈ ਤੇ ਸਰੀ ਪੁਲਿਸ ਸੇਵਾ ਦਾ ਕਹਿਣਾ ਹੈ ਕਿ ਰਾਤ 11:15 ਤੇ ਅਧਿਕਾਰੀਆਂ ਨੂੰ 152 ਸਟਰੀਟ ਦੇ ਨੇੜੇ 33 ਐਵੇਨਿਊ ਤੇ ਕਈ ਗੋਲੀਆਂ ਚੱਲਣ ਦੀ ਰਿਪੋਰਟ ਮਿਲੀ। ਜਿਵੇਂ ਹੀ ਪੁਲਿਸ ਪਹੁੰਚੀ ਹੈ ਤਾਂ RCMP Surrey Provincial Operation Support Unit ਦੇ ਅਧਿਕਾਰੀ ਜਿਹੜੇ ਨੇ ਉੱਥੇ ਮਿਲ ਕੇ ਪਹੁੰਚੇ ਤਾਂ ਉਹਨਾਂ ਨੇ ਇੱਕ ਵਿਅਕਤੀ ਨੂੰ ਗੋਲੀਆਂ ਦੇ ਜ਼ਖਮਾਂ ਦੇ ਨਾਲ ਪੀੜਤ ਪਾਇਆ। ਮੈਂਬਰਾਂ ਨੇ ਤੁਰੰਤ ਮਦਦ ਕੀਤੀ ਤੇ ਸਰੀ ਫਾਇਰ ਸਰਵਿਸਿਜ਼ ਅਤੇ BCEHS ਨੇ ਮੌਕੇ ਤੇ ਪਹੁੰਚ ਕੇ ਉਸ ਆਦਮੀ ਦਾ ਇਲਾਜ ਕੀਤਾ। ਬਾਅਦ ਵਿੱਚ ਉਹਨਾਂ ਨੇ ਗੰਭੀਰ ਪਰ ਸਥਿਰ ਹਾਲਤ ਦੇ ਵਿੱਚ ਇੱਕ ਖੇਤਰੀ ਹਸਪਤਾਲ ਲਿਜਾਇਆ ਗਿਆ। ਗੋਲੀਬਾਰੀ ਤੋਂ ਥੋੜੀ ਦੇਰ ਬਾਅਦ RCMP SPOSU Surrey Gang Enforcement Team ਦੇ ਮੈਂਬਰਾਂ ਨੇ ਇਲਾਕੇ ਦੇ ਵਿੱਚ ਇੱਕ ਸ਼ੱਕੀ ਵਾਹਨ ਦਾ ਪਤਾ ਲਗਾਇਆ। ਸ਼ੱਕੀਆਂ ਨੇ ਭੱਜਣ ਦੀ ਕੋਸ਼ਿਸ਼ ਕੀਤੀ, ਬਾਅਦ ਵਿੱਚ ਉਹ ਇੱਕ ਮੋਟਰ ਵਾਹਨ ਦੀ ਟੱਕਰ ਦੇ ਵਿੱਚ ਸ਼ਾਮਿਲ ਹੋ ਗਏ। ਪੁਲਿਸ ਦਾ ਕਹਿਣਾ ਹੈ ਕਿ ਇੱਕ ਪੁਲਿਸ ਜਿਹੜੀ ਹੈ ਉਹਨਾਂ ਨੇ ਦੋ ਸ਼ੱਕੀਆਂ ਨੂੰ ਇਲਾਕੇ ਦੇ ਵਿੱਚੋਂ ਇੱਕ ਤੋਂ ਗ੍ਰਿਫਤਾਰ ਕੀਤਾ ਤੇ ਉਹ ਹਿਰਾਸਤ ਦੇ ਵਿੱਚ ਫਿਲਹਾਲ ਹੈ। ਪੁਲਿਸ ਦਾ ਕਹਿਣਾ ਹੈ ਕਿ RCMP SPOSU General Investigation Unit ਅਤੇ ਜਿਹੜੇ ਸੀਰੀਅਸ ਕ੍ਰਾਈਮਜ਼ ਯੂਨਿਟ ਨੇ ਉਹ ਗੋਲੀਬਾਰੀ ਦੀ ਜਾਂਚ ਕਰ ਰਹੇ ਨੇ ਤੇ ਪੁਲਿਸ ਨੇ ਇਸ ਗੱਲ ਦੀ ਪੁਸ਼ਟੀ ਨਹੀਂ ਕੀਤੀ ਕਿ ਕੀ ਉਹ ਇਸ ਗੋਲੀਬਾਰੀ ਨੂੰ BC ਦੇ ਵਿੱਚ ਚੱਲ ਰਹੇ ਗੈਂਗ ਟਕਰਾਅ ਦੇ ਨਾਲ ਜੋੜ ਕੇ ਦੇਖਦੇ ਨੇ। ਇਸ ਦੌਰਾਨ ਡੈਲਟਾ ਦੀ ਸਰਹੱਦ ਦੇ ਉੱਤੇ ਇੱਕ ਪੁਲਿਸ ਅਧਿਕਾਰੀ ਦੁਆਰਾ ਪਹਿਲਾਂ ਕੀਤੀ ਗਈ ਗੋਲੀਬਾਰੀ ਦੀ ਜਾਂਚ ਵੀ ਕੀਤੀ ਜਾ ਰਹੀ ਹੈ। ਕੈਨੇਡੀਅਨ ਪੁਲਿਸ ਨੇ ਦੋ ਅਮਰੀਕੀ ਆਦਮੀਆਂ, ਜਿਨ੍ਹਾਂ ਦੇ ਵਿੱਚ ਇੱਕ ਬੱਸ ਡਰਾਈਵਰ ਦੇ ਵਜੋਂ ਕੰਮ ਕਰਦਾ ਸੀ, ਉੱਤੇ ਮਨੁੱਖੀ ਤਸਕਰੀ ਦੇ ਇੱਕ ਮਾਮਲੇ ਦੇ ਵਿੱਚ ਦੋਸ਼ ਲਗਾਏ ਨੇ। RCMP ਨੇ ਬੁੱਧਵਾਰ ਨੂੰ ਇੱਕ ਨਿਊਜ਼ ਰਿਲੀਜ਼ ਦੇ ਵਿੱਚ ਕਿਹਾ ਕਿ ਇਹਨਾਂ ਆਦਮੀਆਂ, ਜਿਨ੍ਹਾਂ ਵਿੱਚ ਇੱਕ 36 ਸਾਲਾਂ ਦਾ ਨਿਊਯਾਰਕ ਰਾਜ ਨਿਵਾਸੀ ਹੈ ਤੇ ਇੱਕ 35 ਸਾਲਾਂ ਦਾ ਨਿਊ ਜਰਸੀ ਦਾ ਵਿਅਕਤੀ ਹੈ, ਨੇ ਕਥਿਤ ਤੌਰ ਦੇ ਉੱਤੇ ਲਗਭਗ 3 ਮਹੀਨਿਆਂ ਦੀ ਮਿਆਦ ਦੇ ਵਿੱਚ ਬੱਸ ਰਾਹੀਂ 50 ਤੋਂ ਵੱਧ ਪ੍ਰਵਾਸੀਆਂ ਨੂੰ ਕੈਨੇਡਾ ਦੇ ਵਿੱਚ ਦਾਖਲ ਕਰਨ ਦਾ ਪ੍ਰਬੰਧ ਕੀਤਾ। ਫੋਰਸ ਨੇ ਕਿਹਾ ਹੈ ਕਿ ਇਹਨਾਂ ਦੇ ਵਿੱਚੋਂ ਇੱਕ ਆਦਮੀ ਉਸ ਕੰਪਨੀ ਦੇ ਲਈ ਬੱਸ ਡਰਾਈਵਰ ਦੇ ਵਜੋਂ ਕੰਮ ਕਰਦਾ ਸੀ, ਜਿਸ ਦੀ ਵਰਤੋਂ ਕੀਤੀ ਗਈ ਸੀ। ਤੇ ਇਹਨਾਂ ਆਦਮੀਆਂ ਨੂੰ ਸਤੰਬਰ 2023 ਦੇ ਵਿੱਚ ਕਿਊਬਿਕ ਦੇ ਵਿੱਚ ਸੈਂਟ ਬਰਨਾਰਡ ਡੀ ਲੋਕੇਲ ਜਿਹੜਾ ਲਕੌਲ ਸਰਹੱਦੀ ਕ੍ਰਾਸਿੰਗ ਤੋਂ ਗ੍ਰਿਫਤਾਰ ਕੀਤਾ ਗਿਆ ਸੀ ਤੇ ਉਹਨਾਂ ਦੇ ਉੱਤੇ ਇਮੀਗ੍ਰੇਸ਼ਨ ਤੇ ਸ਼ਰਨਾਰਥੀ ਸੁਰੱਖਿਆ ਐਕਟ ਦੀ ਧਾਰਾ 117 ਦੇ ਉਲਟ Canada ਦੇ ਵਿੱਚ ਪ੍ਰਵੇਸ਼ ਕਰਨ ਦਾ ਪ੍ਰਬੰਧ ਕਰਨ, Canada ਦੇ ਵਿੱਚ ਪ੍ਰਵੇਸ਼ ਦੇ ਪ੍ਰਬੰਧ ਕਰਨ ਦੀ ਸਾਜ਼ਿਸ਼ ਰਚਨ ਤੇ ਇੱਕ ਅਧਿਕਾਰੀ ਇਸ ਮਾਮਲੇ ਦੇ ਵਿੱਚ ਕੈਨੇਡਾ ਬਾਰਡਰ ਸਰਵਿਸਿਜ਼ ਏਜੰਸੀ ਦੇ ਕਰਮਚਾਰੀਆਂ ਨੂੰ ਰਿਸ਼ਵਤ ਦੇਣ ਦੀ ਸਾਜ਼ਿਸ਼ ਰਚਨ ਦੇ ਇਹਨਾਂ ਤੇ ਦੋਸ਼ ਲਗਾਏ ਗਏ ਨੇ। Canada ਹਵਾਲਗੀ ਦੀ ਬੇਨਤੀ ਤੇ ਵਿਚਾਰ ਕੀਤਾ ਜਾ ਰਿਹਾ ਹੈ, ਜਾਂਚ ਜਾਰੀ ਹੈ। ਜਾਣਕਾਰੀ ਦੇਣ ਵਾਲੇ ਹੋਰ ਕਿਸੇ ਵੀ ਵਿਅਕਤੀ ਨੂੰ ਪੁਲਿਸ ਦੇ ਨਾਲ ਸੰਪਰਕ ਕਰਨ ਲਈ ਕਿਹਾ ਜਾ ਰਿਹਾ ਹੈ। ਸੋਮਵਾਰ ਦੀ ਕੌਂਸਲ ਮੀਟਿੰਗ ਦੇ ਵਿੱਚ ਸਰੀ ਸਿਟੀ ਕੌਂਸਲ ਨੇ ਵਿਕਾਸ ਤੇ ਪਰਮਿਟਿੰਗ ਪ੍ਰਕਿਰਿਆ ਨੂੰ ਹੋਰ ਸੁਧਾਰਨ ਤੇ ਤੇਜ਼ ਕਰਨ ਦੇ ਲਈ ਮਹੱਤਵਪੂਰਨ ਕਦਮ ਚੁੱਕੇ ਨੇ, ਜੋ ਆਨਲਾਈਨ ਪਰਮਿਟਿੰਗ ਸੇਵਾਵਾਂ ਦਾ ਵਿਸਤਾਰ ਤੇ ਕਿਰਾਏਦਾਰ ਸੁਧਾਰ ਪ੍ਰਵਾਨਗੀ ਪ੍ਰਕਿਰਿਆ ਜਿਹੜੀ ਹੈ ਉਹਨਾਂ ਨੂੰ ਸਰਲ ਬਣਾਉਣ ਯਾਨੀ ਸੌਖਾ ਬਣਾਉਣ ਦੇ ਉੱਤੇ ਧਿਆਨ ਕੇਂਦਰਿਤ ਕਰੇਗਾ। ਮੇਅਰ ਬ੍ਰੈਂਡਾ ਲੌਕ ਨੇ ਕਿਹਾ ਹੈ ਕਿ ਕੌਂਸਲ ਅਰਜ਼ੀ ਦੇ ਜਮ੍ਹਾਂ ਕਰਨ ਤੋਂ ਲੈ ਕੇ ਪਰਮਿਟ ਜਾਰੀ ਕਰਨ ਤੇ ਕਿਰਾਏਦਾਰ ਸੁਧਾਰ ਪ੍ਰਵਾਨਗੀ ਪ੍ਰਕਿਰਿਆ ਨੂੰ ਤੇਜ਼ ਕਰਨ ਅਤੇ ਪ੍ਰਭਾਵਸ਼ਾਲੀ ਬਣਾਉਣ ਦੇ ਲਈ ਵਚਨਬੱਧ ਹੈ, ਤਾਂ ਜੋ ਨਵੇਂ ਘਰ ਅਤੇ ਵਪਾਰਕ ਮੌਕੇ ਜਲਦੀ ਮਾਰਕੀਟ ਦੇ ਵਿੱਚ ਆ ਸਕਣ। ਉਹਨਾਂ ਕਿਹਾ ਕਿ ਸਾਡਾ ਟੀਚਾ ਹੀ ਅਰਜ਼ੀ ਤੋਂ ਪਰਮਿਟ ਜਾਰੀ ਕਰਨ ਦੇ ਸਮੇਂ ਨੂੰ ਘੱਟ ਤੋਂ ਘੱਟ ਕਰਨਾ ਹੈ ਤੇ ਡਿਵੈਲਪਮੈਂਟ ਅਰਜ਼ੀਆਂ ਨੂੰ ਆਨਲਾਈਨ ਸੇਵਾਵਾਂ ਦੇ ਵਿੱਚ ਸ਼ਾਮਿਲ ਕਰਨਾ ਆਧੁਨਿਕਤਾ ਤੇ ਕਾਰਜ ਕੁਸ਼ਲਤਾ ਦੇ ਵੱਲ ਇੱਕ ਵੱਡਾ ਕਦਮ ਹੈ। ਇਹ ਮਹੱਤਵਪੂਰਨ ਬਦਲਾਅ ਸਾਨੂੰ ਪੂਰੀ ਤਰ੍ਹਾਂ ਆਨਲਾਈਨ ਪਰਮਿਟਿੰਗ ਸਿਸਟਮ ਦੇ ਨੇੜੇ ਲਿਆਉਂਦੇ ਨੇ, ਜੋ ਪਾਰਦਰਸ਼ੀ, ਪਹੁੰਚਯੋਗ ਅਤੇ ਵਰਤਣ ਦੇ ਵਿੱਚ ਵੀ ਕਾਫੀ ਸੁਖਾਲਾ ਹੋਣਗੇ। ਕੌਂਸਲ ਨੇ ਇੱਕ ਆਧੁਨਿਕ ਪ੍ਰਕਿਰਿਆ ਨੂੰ ਅਪਣਾਉਣ ਦੀ ਵੀ ਮਨਜ਼ੂਰੀ ਦਿੱਤੀ ਹੈ, ਜਿਸ ਦੇ ਨਾਲ ਕਿਰਾਏਦਾਰ ਸੁਧਾਰ ਦੇ ਲਈ ਪ੍ਰਕਿਰਿਆ ਨੂੰ ਤੇਜ਼ ਤੇ ਸਰਲ ਬਣਾਇਆ ਜਾਏਗਾ। ਕੁਝ ਕਿਰਾਏਦਾਰ ਸੁਧਾਰ ਇਮਾਰਤ ਇਜਾਜ਼ਤ ਅਰਜ਼ੀਆਂ, ਜਿਵੇਂ ਕਿ ਘੱਟ ਪੈਮਾਨੇ ਤੇ ਵਪਾਰਕ ਇੰਟੀਰੀਅਰ ਸੁਧਾਰ, ਹੋਰਾਂ ਨਾਲੋਂ ਘੱਟ ਜਟਿਲ ਹੁੰਦੀਆਂ ਨੇ। ਨਵਾਂ ਮਾਈਨਰ ਟੈਨੈਂਟ ਇੰਪਰੂਵਮੈਂਟ ਪ੍ਰੋਗਰਾਮ ਆਮ ਤੌਰ ਤੇ ਘੱਟ ਵਿਸ਼ਲੇਸ਼ਣ ਦੀ ਲੋੜ ਰੱਖੇਗਾ ਤੇ ਸਿਟੀ ਇੰਸਪੈਕਟਰਾਂ ਦੁਆਰਾ ਪੂਰੀਆਂ ਕੀਤੀਆਂ ਗਈਆਂ ਔਨ ਸਾਈਟ ਸਮੀਖਿਆਵਾਂ ਦੁਆਰਾ ਸਹਾਇਤਾ ਵੀ ਕੀਤੀ ਜਾ ਸਕਦੀ ਹੈ। ਇਹਨਾਂ ਬਿਲਡਿੰਗ ਪਰਮਿਟਾਂ ਲਈ ਸਮਾਂ ਸੀਮਾ 2 ਤੋਂ 3 ਕਾਰੋਬਾਰੀ ਦਿਨ ਹੋਣਗੇ ਤੇ ਇਸ ਉਪਰਾਲੇ ਲਈ ਇੱਕ ਵਿਸ਼ੇਸ਼ ਟੀਮ ਨਿਯੁਕਤ ਕੀਤੀ ਜਾਵੇਗੀ, ਜੋ ਮੁੱਖ ਤੌਰ ਤੇ ਟੈਨੈਂਟ ਇੰਪਰੂਵਮੈਂਟ ਪਰਮਿਟਾਂ ਦੇ ਉੱਤੇ ਧਿਆਨ ਕੇਂਦਰਿਤ ਕਰੇਗਾ। ਇਸ ਤੋਂ ਇਲਾਵਾ ਸਰਲ ਚੈੱਕਲਿਸਟ ਜਿਹੜੀ ਹੈ, ਵੈਬਸਾਈਟ ਸਹਾਇਤਾ ਤੇ ਇੱਕ ਫਲੈਟ ਅਰਜ਼ੀ ਫੀਸ ਲਾਗੂ ਕੀਤੀ ਜਾਏਗੀ, ਤਾਂ ਜੋ ਪ੍ਰਕਿਰਿਆ ਨੂੰ ਹੋਰ ਆਸਾਨ ਬਣਾਇਆ ਜਾ ਸਕੇ। ਇਹ ਵੀ ਕਿਹਾ ਜਾ ਰਿਹਾ ਹੈ ਕਿ ਆਨਲਾਈਨ ਸੇਵਾਵਾਂ ਦੇ ਵਿੱਚ ਹੋਰ ਅਰਜ਼ੀਆਂ ਨੂੰ ਸ਼ਾਮਿਲ ਕਰਨਾ, ਪਰਮਿਟ ਪ੍ਰਕਿਰਿਆ ਰਾਹੀਂ ਬਿਨੈਕਾਰਾਂ ਦੇ ਨਾਲ ਕੰਮ ਕਰਨਾ ਤੇ ਇਹ ਯਕੀਨੀ ਬਣਾਉਣਾ ਕਿ ਅਰਜ਼ੀਕਰਤਾਵਾਂ ਦੇ ਕੋਲ ਪ੍ਰਵਾਨਗੀ ਪ੍ਰਕਿਰਿਆ ਨੂੰ ਕੁਸ਼ਲਤਾ ਨਾਲ ਨੈਵੀਗੇਟ ਕਰਨ ਦੇ ਲਈ ਸਪਸ਼ਟ ਤੇ ਪਹੁੰਚਯੋਗ ਜਾਣਕਾਰੀ ਹੋਵੇ। ਇਹ ਵਿਸਥਾਰ ਵਿਭਿੰਨ ਸ਼੍ਰੇਣੀ ਅਰਜ਼ੀਆਂ ਤੋਂ ਲੈ ਕੇ ਪਰਮਿਟ ਦੇਣ ਤੇ ਨਿਰੀਖਣਾਂ ਤੱਕ ਦੇ ਤਜਰਬੇ ਨੂੰ ਮਿਆਰੀ ਬਣਾਉਣ ਤੇ ਸੁਧਾਰਨ ਦੇ ਵਿੱਚ ਵੀ ਮਦਦ ਕਰੇਗਾ। ਜੀ ਸੋ ਅੱਗੇ ਦੇਖਦੇ ਹਾਂ ਐਡਮਿੰਟਨ ਤੋਂ ਸਾਡੇ ਸੀਨੀਅਰ ਪੱਤਰਕਾਰ ਕੁਲਮੀਤ ਸਿੰਘ ਸੰਘਾ ਦੀ ਇੱਕ ਖਾਸ ਅਪਡੇਟ।
Channel Punjabi ਵੇਖ ਰਹੇ ਸਮੂਹ ਦਰਸ਼ਕਾਂ ਨੂੰ ਕੁਲਮੀਤ ਸਿੰਘ ਵੱਲੋਂ ਨਿੱਘੀ ਜੀ ਆਇਆਂ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਐਡਮਿੰਟਨ ਸ਼ਹਿਰ ਤੋਂ ਦੋਸਤੋ ਖਬਰ ਲੈ ਕੇ ਤੁਹਾਡੇ ਲਈ ਹਾਜ਼ਰ ਹੋ ਰਿਹਾ। ਅਲਬਰਟਾ ਵਾਸੀਓ, ਸਨੋ ਇੱਕ ਵਾਰੀ ਮੁੜ ਕੇ ਫੇਰ ਆ ਰਹੀ ਹੈ। ਬਹੁਤ ਮਤਲਬ ਸੂਬੇ ਦਾ ਵੱਡਾ ਹਿੱਸਾ ਜਿਹੜਾ ਆ, ਉਹ ਕੱਲ੍ਹ ਨੂੰ 10 ਤੋਂ 20 ਸੈਂਟੀਮੀਟਰ ਤੱਕ ਦੀ ਸਨੋ ਪੈ ਸਕਦੀ ਆ।
ਸੋ ਇਸ ਕਰਕੇ ਜਿਨ੍ਹਾਂ ਨੇ ਸ਼ਵਲ ਆਪਣੇ ਪਾਸੇ ਰੱਖ ਦਿੱਤੇ ਸੀ ਵੀ ਹੁਣ ਮੌਸਮ ਬੜਾ ਵਧੀਆ ਹੋ ਗਿਆ, ਕੱਲ੍ਹ ਨੂੰ ਤਿਆਰ ਹੋ ਜਾਓ, ਫੇਰ ਇੱਕ ਵਾਰੀ ਸਨੋ ਜਿਹੜੀ ਹੈ ਜੀ ਮੁੜ ਕੇ ਆ ਰਹੀ ਆ। ਕੱਲ੍ਹ ਸਵੇਰੇ ਸ਼ੁਰੂ ਹੋ ਜਾਣੀ ਆ, ਇਹ ਵੈਦਰ ਡਿਪਾਰਟਮੈਂਟ ਵਾਲੇ ਦੱਸਦੇ ਨੇ। ਕ੍ਰਿਸਟੀ ਕਲੈਮਿੰਗਾ ਹੋਰੀ, ਉਹ ਕਹਿੰਦੇ ਜੀ ਵੀ ਵੀਰਵਾਰ ਸਵੇਰੇ ਇਹ ਸਨੋ ਪੈਣੀ ਸ਼ੁਰੂ ਹੋਣੀ ਆ ਤੇ ਵੀਰਵਾਰ ਸ਼ਾਮ ਨੂੰ ਜਾ ਕੇ ਬੰਦ ਹੋ ਜਾਣੀ ਆ। ਉਧਰੋਂ ਗ੍ਰੈਂਡ ਪ੍ਰੇਰੀ ਵਾਲੇ ਪਾਸੇ ਤੋਂ ਸ਼ੁਰੂ ਹੋਣੀ ਆ ਜੀ, ਔਰ ਐਡਮਿੰਟਨ ਦਾ ਏਰੀਆ ਜਿਹੜਾ ਸ਼ੇਰਵੁੱਡ ਪਾਰਕ, ਸੇਂਟ ਆਲਬਰਟ, ਇਹ ਸਾਰੇ ਹੀ ਹਿੱਸੇ ਜਿਹੜੇ ਆ ਇਹਨਾਂ ਦੇ ਵਿੱਚ ਸਨੋ ਪੈਣੀ ਆ। ਇਹਦਾ ਕਰਕੇ ਉਹ ਕਹਿੰਦੇ ਜੀ ਵੀ ਹਾਈਵੇ ਵੀ ਤੇ ਸੜਕਾਂ ਵੀ ਤੇ ਜਿਹੜੇ ਪਾਰਕਿੰਗ ਲੋਟ ਆ ਉਹ ਵੀ ਲੋਕਾਂ ਨੂੰ ਨੈਵੀਗੇਟ ਕਰਨਾ ਉੱਥੇ ਔਖਾ ਹੋ ਜਾਣਾ ਆ, ਤੇ ਰਸ਼ ਆਵਰ ਦੇ ਵਿੱਚ ਜਦੋਂ ਘਰ ਨੂੰ ਜਾਣਾ ਉਹ ਵੀ ਤਕਲੀਫ ਹੋਵੇਗੀ। ਸੋ ਐਡਜਸਟ ਕਰਨਾ ਪੈਣਾ ਤੁਹਾਨੂੰ, ਜਾਂ ਤਾਂ ਪਬਲਿਕ ਟਰਾਂਜ਼ਿਟ ਲੈ ਲਓ, ਵਧੀਆ ਰਹੋਗੇ, ਤੇ ਵਰਨਾ ਤੁਹਾਨੂੰ ਉੱਥੇ ਜ਼ਿਆਦਾ ਸਮਾਂ ਲੱਗ ਸਕਦਾ ਹੈ। ਫੇਰ ਮੁੜ ਕੇ ਜਾ ਕੇ ਜੀ ਸ਼ੁੱਕਰਵਾਰ ਵਾਲੇ ਦਿਨ ਜਿਹੜਾ ਤਾਪਮਾਨ ਉੱਦਣ ਵੀ ਠੰਡਾ ਹੀ ਰਹਿਣਾ ਆ। ਕੱਲ੍ਹ ਨੂੰ ਜਿਹੜਾ ਤਾਪਮਾਨ ਆ ਵੀਰਵਾਰ ਵਾਲੇ ਦਿਨ ਵਿੰਡ ਚਿਲ ਦੇ ਨਾਲ -13 ਡਿਗਰੀ ਸੈਂਟੀਗ੍ਰੇਡ ਹੋਣਾ, ਪਰ ਉਹ ਕਹਿੰਦੇ ਕਈ ਜਗ੍ਹਾ ਦੇ ਉੱਤੇ ਤੇਜ਼ ਹਵਾਵਾਂ ਵੀ ਵਗਣਗੀਆਂ, ਉਹਦੇ ਨਾਲ ਕੰਡੀਸ਼ਨਸ ਜਿਹੜੀਆਂ ਜੀ ਉਹ ਹੋਰ ਵਿਗੜ ਸਕਦੀਆਂ ਨੇ, ਖਾਸ ਕਰਕੇ ਡਰਾਈਵਿੰਗ ਲਈ। ਸੋ ਉਹਦੇ ਲਈ ਉਹ ਕਹਿੰਦੇ ਧਿਆਨ ਰੱਖਣਾ। ਸੋ ਕੱਲ੍ਹ ਨੂੰ 10 ਤੋਂ 20 ਸੈਂਟੀਮੀਟਰ ਤੱਕ ਦੀ ਸਨੋ ਪੈ ਸਕਦੀ ਹੈ, ਭਾਰੀ ਸਨੋ ਪੈ ਸਕਦੀ ਹੈ। ਸੋ ਉਹਦੇ ਲਈ ਬਚਾਅ ਕਰਨ ਲਈ ਜੀ ਤੁਹਾਨੂੰ ਸਾਰਿਆਂ ਨੂੰ ਉਹਨਾਂ ਨੇ ਚੇਤਾਵਨੀ ਦਿੱਤੀ ਆ ਵੀ ਭਾਈ ਆਪਣਾ ਖਿਆਲ ਰੱਖਣਾ ਅਗਰ ਤੁਸੀਂ ਕਿਤੇ ਦੂਰ ਨੇੜੇ ਤੇੜੇ ਜਾ ਰਹੇ, ਕਿਉਂਕਿ ਬਹੁਤ ਵੱਡੇ ਹਿੱਸੇ ਵਿੱਚ ਅਲਬਰਟਾ ਦੇ ਇਹ ਸਨੋ ਜਿਹੜੀ ਹੈ ਜੀ ਪੈਣੀ ਆ, ਐਕਸੈਪਟ ਵੀ ਉਧਰ ਰੈੱਡ ਡੀਅਰ ਨਹੀਂ ਪੈ ਰਹੀ ਤੇ ਕੈਲਗਰੀ ਨਹੀਂ ਪੈ ਰਹੀ। ਹਾਂ, ਹੁਣ ਥੋੜ੍ਹਾ ਜਿਹਾ ਹੋਇਆ ਨਾ, ਕੀ ਕਹਿੰਦੇ ਹੁੰਦੇ, ਗੁੱਸਾ ਆਉਂਦਾ ਵੀ ਕੈਲਗਰੀ 'ਚ ਨਹੀਂ ਪੈ ਰਹੀ ਤੇ ਸਾਡੇ ਕਿੱਦਾਂ ਪੈ ਰਹੀ ਆ। ਖੈਰ ਆਪਾਂ ਨੂੰ ਅਗਾਂਹ ਤੁਹਾਨੂੰ ਪਤਾ ਜੀ ਫਾਰਮਰ ਹਮੇਸ਼ਾ ਕੰਪਲੇਂਟ ਕਰਦੇ ਆ ਜਦੋਂ ਆਪਣੇ ਅੱਗਾਂ ਵਗੈਰਾ ਲੱਗਦੀਆਂ, ਉਹਦੇ ਲਈ ਵੀ ਸਾਨੂੰ ਚਾਹੀਦਾ ਵੀ ਪਹਿਲਾਂ ਸਲਾਬਾ ਹੋਵੇ ਤੇ ਚੰਗੀ ਗੱਲ ਆ। Channel Punjabi ਲਈ ਕੁਲਮੀਤ ਸਿੰਘ ਸੰਘਾ, ਐਡਮਿੰਟਨ।
ਸੋ ਖਬਰਾਂ ਤੇ ਜਾਣਕਾਰੀਆਂ ਦਾ ਸਿਲਸਿਲਾ ਫਿਲਹਾਲ ਇੱਥੇ ਮੁੱਕਦਾ। ਨਵੀਆਂ ਤੇ ਤਾਜ਼ਾ ਖਬਰਾਂ ਲੈ ਕੇ ਫਿਰ ਤੋਂ ਹਾਜ਼ਰ ਹੋਵਾਂਗੇ। ਇਜਾਜ਼ਤ ਚਾਹੁੰਦੇ ਹਾਂ, ਧੰਨਵਾਦ।